ਡਾਕਟਰ ਦੇ ਇੱਕ ਗ਼/ਲਤ injection ਲਾਉਣ ਕਾਰਨ ਮਾਪਿਆਂ ਦਾ ਇਕਲੌਤਾ ਪੁੱਤਰ, ਉਹਨਾਂ ਦੇ ਜਿਗਰ ਦਾ ਟੁਕੜਾ ਅਰਮਾਨ ਉਹਨਾਂ ਤੋਂ ਸਦਾ ਲਈ ਦੂਰ ਹੋ ਗਿਆ। ਪਰਿਵਾਰਕ ਮੈਂਬਰਾਂ ਦੇ ਦੱਸਣ ਮੁਤਾਬਕ ਬਾਰਾਂ ਸਾਲਾ ਅਰਮਾਨ ਜੋਤ ਦੀ ਸਵੇਰੇ ਸਾਢੇ ਦਸ ਵਜੇ ਖੇਡਦੇ-ਖੇਡਦੇ ਆਪਸ ਵਿੱਚ ਕੁਝ ਬੱਚਿਆਂ ਨਾਲ ਲੜਾਈ ਹੋ ਗਈ ਸੀ, ਜਿਸ ਤਹਿਤ ਉਸ ਦੇ ਮੂੰਹ ਤੇ ਇੱਕ ਮਾਮੂਲੀ ਜਿਹਾ ਫ੍ਰੈਕਚਰ ਆ ਗਿਆ ਸੀ। ਸ਼ਾਮ ਨੂੰ ਖਰੜ ਦੇ ਦੇਸੂ ਮਾਜਰੇ ਵਿੱਚ ਰਹਿਣ ਵਾਲੇ ਅਰਮਾਨ ਨੂੰ ਉਸ ਦੇ ਪਰਿਵਾਰਕ ਮੈਂਬਰ ਮੋਹਾਲੀ ਦੇ ਇੱਕ ਨਿੱਜੀ ਹਸਪਤਾਲ ਵਿੱਚ ਲੈ ਗਏ। ਪਰਿਵਾਰਕ ਮੈਂਬਰਾਂ ਮੁਤਾਬਕ ਉਦੋਂ ਤੱਕ ਉਸ ਦੀ ਤਬੀਅਤ ਬਿਲਕੁਲ ਠੀਕ ਸੀ ਤੇ ਉਹ ਉਹਨਾਂ ਨਾਲ ਪੂਰੀ ਗੱਲਬਾਤ ਵੀ ਕਰ ਰਿਹਾ ਸੀ। ਬਸ ਇੱਕ ਮਾਮੂਲੀ ਜਿਹਾ ਫ੍ਰੈਕਚਰ ਉਸ ਦੇ ਮੂੰਹ ਤੇ ਸੀ। ਉਸ ਨਿੱਜੀ ਹਸਪਤਾਲ ਦੇ ਡਾਕਟਰਾਂ ਨੇ ਜਦੋਂ ਉਸ ਦਾ ਮੁਆਇਨਾ ਕੀਤਾ ਤਾਂ ਆਖਿਆ ਕਿ ਇਸ ਦਾ ਇਲਾਜ ਹੋ ਜਾਏਗਾ, ਮੂੰਹ ਤੇ ਬਸ ਇੱਕ ਮਾਮੂਲੀ ਜਿਹਾ ਫ੍ਰੈਕਚਰ ਹੈ, ਇਸ ਲਈ ਇੱਕ ਛੋਟਾ ਜਿਹਾ ਆਪਰੇਸ਼ਨ ਕਰਨਾ ਹੋਵੇਗਾ। ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਅਸੀਂ ਝੱਟ ਸਾਰੀ ਕਾਗਜ਼ੀ ਕਾਰਵਾਈ ਕਰ ਦਿੱਤੀ ਤੇ ਉਸ ਦੌਰਾਨ ਵੀ ਅਰਮਾਨ ਸਾਡੇ ਨਾਲ ਪੂਰੀ ਗੱਲਬਾਤ ਕਰ ਰਿਹਾ ਸੀ। ਲੇਕਿਨ ਆਪਰੇਸ਼ਨ ਕਰਨ ਤੋਂ ਪਹਿਲਾਂ ਜਦੋਂ ਅਰਮਾਨ ਨੂੰ ਬੇਹੋਸ਼ ਕਰਨ ਵਾਲਾ ਟੀਕਾ ਲਗਾਇਆ ਗਿਆ ਤਾਂ ਉਸ ਦਾ ਸਰੀਰ ਅਚਾਨਕ ਫੁੱਲਣ ਲੱਗਾ ਤੇ ਡਾਕਟਰਾਂ ਨੂੰ ਹੱਥਾਂ ਪੈਰਾਂ ਦੀ ਪੈ ਗਈ। ਲੇਕਿਨ ਇਹ ਸਭ ਕੁਝ ਆਪਰੇਸ਼ਨ ਥੀਏਟਰ ਦੇ ਅੰਦਰ ਚੱਲ ਰਿਹਾ ਸੀ ਤੇ ਆਪਰੇਸ਼ਨ ਥੀਏਟਰ ਦੇ ਬਾਹਰ ਬੈਠੇ ਅਰਮਾਨ ਦੇ ਪਰਿਵਾਰਕ ਮੈਂਬਰਾਂ ਨੂੰ ਡਾਕਟਰ ਕੁਝ ਵੀ ਨਹੀਂ ਸਨ ਦੱਸ ਰਹੇ, ਲੇਕਿਨ ਉਹ ਸਭ ਬਹੁਤ ਚਿੰਤਾ ਵਿੱਚ ਲੱਗ ਰਹੇ ਸਨ। ਕੁਝ ਪਲਾਂ ਬਾਅਦ ਇੱਕ ਵੱਡਾ ਡਾਕਟਰ ਆਣ ਕੇ ਆਪਰੇਸ਼ਨ ਥੀਏਟਰ ਦੇ ਬਾਹਰ ਬੈਠੇ ਅਰਮਾਨ ਦੇ ਘਰਦਿਆਂ ਨੂੰ ਆਖਦਾ ਹੈ ਕਿ ਸਾਨੂੰ ਅਰਮਾਨ ਨੂੰ ਕਿਤੇ ਹੋਰ ਰੈਫਰ ਕਰਨਾ ਹੋਵੇਗਾ, ਕਿਉਂਕਿ ਇੱਥੇ ਉਸ ਦਾ ਇਲਾਜ ਨਹੀਂ ਹੋ ਸਕਦਾ। ਪਰਿਵਾਰਕ ਮੈਂਬਰਾਂ ਮੁਤਾਬਕ ਜਦੋਂ ਉਹਨਾਂ ਨੇ ਅੰਦਰ ਆ ਕੇ ਅਰਮਾਨ ਨੂੰ ਵੇਖਿਆ ਤਾਂ ਉਸ ਨੂੰ ਕੋਈ ਹੋਸ਼ ਨਹੀਂ ਸੀ ਤੇ ਉਸ ਦਾ ਸਾਰਾ ਸਰੀਰ ਫੁੱਲਿਆ ਹੋਇਆ ਸੀ। ਘਬਰਾਏ ਹੋਏ ਅਰਮਾਨ ਦੇ ਘਰ ਦੇ ਉਸ ਨੂੰ ਤੁਰੰਤ ਜਿੱਥੇ ਡਾਕਟਰਾਂ ਨੇ ਉਸ ਨੂੰ ਰੈਫਰ ਕੀਤਾ, ਜੋ ਮੋਹਾਲੀ ਦਾ ਇੱਕ ਹੋਰ ਨਿੱਜੀ ਹਸਪਤਾਲ ਹੀ ਸੀ, ਉਸ ਵਿੱਚ ਲੈ ਗਏ। ਲੇਕਿਨ ਅਰਮਾਨ ਨੂੰ ਕੋਈ ਹੋਸ਼ ਨਹੀਂ ਆਇਆ ਤੇ ਉਸ ਦੀ ਮੌਤ ਹੋ ਗਈ। ਬਾਅਦ ਵਿੱਚ ਅਰਮਾਨ ਦੇ ਘਰਦਿਆਂ ਨੇ ਜਦੋਂ ਸਾਰੀ ਡਿਟੇਲ ਕਢਵਾਈ ਤਾਂ ਉਹਨਾਂ ਦੇ ਦੱਸਣ ਮੁਤਾਬਕ ਆਪਰੇਸ਼ਨ ਤੋਂ ਪਹਿਲਾਂ ਜੋ ਬੇਹੋਸ਼ ਕਰਨ ਵਾਲਾ injection ਅਰਮਾਨ ਨੂੰ ਲਗਾਇਆ ਗਿਆ ਸੀ, ਉਸ ਦੀ ਮਾਤਰਾ ਅੱਠ ਗੁਣਾ ਜ਼ਿਆਦਾ ਸੀ ਤੇ ਇਹ ਟੀਕਾ ਜਿਸ ਲੇਡੀ ਡਾਕਟਰ ਨੇ ਅਰਮਾਨ ਜੋਤ ਦੇ ਲਗਾਇਆ ਸੀ, ਉਹ ਮੋਰਿੰਡੇ ਹਸਪਤਾਲ ਵਿੱਚ ਇੱਕ ਸਰਕਾਰੀ ਮੁਲਾਜ਼ਮ ਵੀ ਹੈ ਤੇ ਸਰਕਾਰੀ ਮੁਲਾਜ਼ਮ ਹੋਣ ਦੇ ਨਾਤੇ ਉਹ ਪ੍ਰਾਈਵੇਟ ਹਸਪਤਾਲ ਵਿੱਚ ਕਿਵੇਂ ਕੰਮ ਕਰ ਸਕਦੀ ਸੀ। ਪਰਿਵਾਰ ਦਾ ਕਹਿਣਾ ਹੈ ਕਿ ਇਹ ਸਾਰਾ ਹੀ ਦੋਸ਼ ਹਸਪਤਾਲ ਦਾ ਹੈ। ਪਰਿਵਾਰ ਦੀ ਮੰਗ ਹੈ ਕਿ ਦੋਸ਼ੀਆਂ ਖਿਲਾਫ ਸਖਤ ਕਾਰਵਾਈ ਦੇ ਨਾਲ-ਨਾਲ ਹਸਪਤਾਲ ਦਾ ਲਾਇਸੈਂਸ ਵੀ ਰੱਦ ਹੋਣਾ ਚਾਹੀਦਾ ਹੈ।